ਸਰ, ਅ, ਇਤਿਹਾਸ ਪੁਰਾਣਾ ਹੈ, ਸਰਬਸੰਮਤੀ ਨਾਲ ਚੁਣਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਤਿਹਾਸ ਬਹੁਤ ਪੁਰਾਣਾ ਹੈ ਜੀ। ਜਦੋਂ ਦਾ ਪੰਚਾਇਤੀ ਰਾਜ ਸਿਸਟਮ ਗਵਰਨਮੈਂਟ ਆਫ ਇੰਡੀਆ ਨੇ ਸ਼ੁਰੂ ਕੀਤਾ ਸੀ ਅ, ਉੱਨੀ ਸੌ ਉਨਾਹਠ ਦੇ ਵਿੱਚ, ਉਦੋਂ ਤੋਂ ਲੈ ਕੇ ਅੱਜ ਤੱਕ ਪਿੰਡ ਉਲਟਪੁਰ ਅ, ਹੈਗਾ ਜੀ ਸਾਡਾ, ਬਲਾਕ ਭੁੰਨਰਹੇੜੀ ਪੈਂਦਾ, ਸਨੌਰ ਹਲਕੇ 'ਚ ਹੈ। ਇੱਥੇ ਅਸੀਂ ਕਦੇ ਵੀ ਅੱਜ ਤੱਕ ਪੰਚਾਇਤ ਚੁਣਨ ਲਈ ਕਦੇ ਵੀ VOTING ਨਹੀਂ ਕੀਤੀ ਹੈ, ਹਮੇਸ਼ਾ ਹੀ ਸਰਬਸੰਮਤੀ ਨਾਲ ਹੀ ਚੁਣੀਦਾ ਹੈ ਜੀ।
ਸਰ, ਅ, ਕਿ ਪੰਚ ਪੰਚ ਮੈਂਬਰ ਜਿਹੜੇ ਹੈਗੇ ਸਹਿਮਤ ਨੇ? ਸਾਰੇ ਪਿੰਡ ਵਾਸੀ ਸਾਰੇ ਸਹਿਮਤ ਸੀ?
ਸਾਰਾ ਪਿੰਡ ਸਹਿਮਤ ਹੈ ਜੀ। ਸਾਡੇ ਪਿੰਡ ਦੇ ਵਿੱਚ ਤਿੰਨ ਸੌ ਸੱਠ ਵੋਟਾਂ ਨੇ। ਸਾਰਿਆਂ ਦੀ ਸਲਾਹ ਲੈ ਕੇ, ਸਾਰਿਆਂ ਨੂੰ ਇਕੱਠੇ ਬਿਠਾ ਕੇ, ਸਲਾਹ ਕਰਕੇ ਫਿਰ ਅਸੀਂ ਚੁਣਦੇ ਹਾਂ। ਜੋ ਗਵਰਨਮੈਂਟ ਦੀ ਗਾਈਡਲਾਈਨਸ ਹੁੰਦੀਆਂ ਨੇ, ਉਹਦੇ ਹਿਸਾਬ ਨਾਲ ਚੁਣਦੇ ਹਾਂ। ਜਦੋਂ ਕੋਈ ਸੀਟ ਰਿਜ਼ਰਵ ਹੋ ਜੇ, ਕੋਈ ਲੇਡੀ ਸੀਟ ਹੋ ਜੇ, ਉੱਦਾਂ ਉਸ ਹਿਸਾਬ ਨਾਲ ਚੁਣੀਦਾ, ਉੱਦਾਂ ਹੀ ਅਸੀਂ ਉਹਨੂੰ ਫੋਲੋ ਕਰੀਦਾ ਜੀ।
ਸਰ, ਕੰਮ ਕਿਹੜੇ ਕਿਹੜੇ ਰਹਿਣਗੇ ਜਿਹੜੇ ਮੇਨ ਕੰਮ ਕਾਰ ਜਿਹੜੇ ਕਰੇ ਜਾਣਗੇ ਹੁਣ?
ਕੰਮ ਬੇਸਿਕਲੀ ਸਾਰੇ ਓਵਰਆਲ ਡਿਵੈਲਪਮੈਂਟ ਹੀ ਹੈਗੀ ਹੈ ਜੀ। ਅ, ਇਹ ਜਿਹੜਾ ਸਾਡਾ ਪਿੰਡ ਹੈ, ਆਖਰੀ ਪਿੰਡ ਹੈਗਾ ਪੰਜਾਬ ਦੇ ਵਿੱਚ, ਇਹਦੇ ਨਾਲ ਹੀ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਇੱਕ ਪਾਸੇ ਸਾਨੂੰ ਘੱਗਰ ਨਦੀ ਹੈਗੀ ਹੈ, ਦੂਜੇ ਪਾਸੇ ਸਾਨੂੰ ਮੀਰਾਪੁਰ ਚੋ ਹੈ। ਇਹਦਾ ਇਹਦੇ ਕਰਕੇ ਸਾਡੇ ਪਿੰਡ 'ਚ ਪਾਣੀ ਬਹੁਤ ਆਉਂਦਾ ਹੈ, ਇਸ ਇਲਾਕੇ ਦੇ ਵਿੱਚ ਬਹੁਤ ਪਾਣੀ ਮਾਰ ਕਰਦਾ ਹੈ ਬਰਸਾਤਾਂ ਦੇ ਵਿੱਚ। ਇੱਕ ਤਾਂ ਉਹਦੀ ਸਾਨੂੰ ਅਸੀਂ ਰਿਕੁਐਸਟ ਕਰਾਂਗੇ ਸਰਕਾਰ ਨੂੰ ਕਿ ਉਹਦਾ ਕੋਈ ਸਾਨੂੰ ਪਰਮਨੈਂਟ ਸੋਲਿਊਸ਼ਨ ਦਿੱਤਾ ਜਾਏ। ਇਸ ਤੋਂ ਇਲਾਵਾ ਡਿਵੈਲਪਮੈਂਟ ਪਿੰਡ ਦੀ ਹੋਏਗੀ ਜੀ। ਵਾਟਰ is a problem, ਪੀਣ ਵਾਲਾ ਪਾਣੀ, ਉਹਦੀ ਟੈਂਕੀ, ਡਰੇਨੇਜ, ਛੱਪੜ ਦੀ ਸਫਾਈ, ਛੱਪੜ ਦੀ ਚਾਰ ਦੀਵਾਰੀ। ਬਾਕੀ ਅਸੀਂ ਹੁਣ ਜਦੋਂ ਕੰਮ ਸ਼ੁਰੂ ਕਰਾਂਗੇ, ਸਾਰਾ ਪਿੰਡ ਅਸੀਂ ਇਕੱਠਾ ਬੈਠ ਬੈਠ ਕੇ ਅਸੀਂ ਆਪਣੀ ਰਾਏ ਬਣਾਵਾਂਗੇ ਵੀ ਕੀ ਕੀ ਕੰਮ ਹੋਣ ਵਾਲੇ ਨੇ, ਉਸ ਹਿਸਾਬ ਨਾਲ ਫਿਰ ਅੱਗੇ ਅਸੀਂ ਆਪਣੀ ਡਿਮਾਂਡਸ ਰੱਖਾਂਗੇ ਜੀ।
ਗ੍ਰਾਂਟ ਨੂੰ ਲੈ ਕੇ ਕਿਸ ਤਰ੍ਹਾਂ ਦਾ ਰਹੇਗਾ ਕਿ ਕਿਉਂ ਗ੍ਰਾਂਟ ਬਹੁਤ ਘੱਟ ਹੈ, ਹੁਣ ਵਧਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਗ੍ਰਾਂਟ ਪਹਿਲਾਂ ਜਿਹੜੀ ਸਰਬਸੰਮਤੀ ਦੀ ਜਿਹੜੀ ਸਪੈਸ਼ਲ ਗ੍ਰਾਂਟ ਗਵਰਨਮੈਂਟ ਦਿੰਦੀ ਹੈ, ਉਹ ਪਹਿਲਾਂ ਤਿੰਨ ਲੱਖ ਸੀਗੀ, ਉਹ ਹੁਣ ਐਨਹਾਂਸ ਕਰਕੇ ਪੰਜ ਲੱਖ ਕਰਤੀ ਹੈ। ਪਰ ਨਾਲ ਹੀ ਜੇ ਆਪਾਂ ਦੇਖੀਏ, ਹਰਿਆਣਾ ਦੇ ਵਿੱਚ ਇਹ ਵਾਲੀ ਗ੍ਰਾਂਟ ਗਿਆਰਾਂ ਲੱਖ ਰੁਪਏ ਹੈ। ਸੋ ਇਹਦੀ ਅਸੀਂ ਰਿਕੁਐਸਟ ਕਰਾਂਗੇ ਵੀ ਸਮ ਸਰਬਸੰਮਤੀ ਨੂੰ ਹੋਰ ਇਨਕਰੇਜ ਕਰਨ ਲਈ ਇਹ ਜਿਹੜੀ ਗ੍ਰਾਂਟ ਹੈ, ਇਹ ਇਨਕਰੀਜ਼ ਹੋਣੀ ਚਾਹੀਦੀ ਹੈ। ਤੇ ਇਸ ਤੋਂ ਇਲਾਵਾ ਵੀ ਜਿਹੜਾ ਸਾਡਾ ਪਿੰਡ ਹੈ, ਇੱਥੇ ਸਾਡੇ ਕੋਲ ਸ਼ਾਮਲਾਟ ਤਕਰੀਬਨ ਸੱਤ ਅੱਠ ਏਕੜ ਹੈਗੀ ਹੈ, ਜਿਹਦੇ ਨਾਲ ਪਿੰਡ ਨੂੰ ਆਪਣਾ ਕੋਈ ਸੋਰਸ ਨਹੀਂ ਹੈਗਾ ਜੀ ਇਹਦਾ ਇਨਕਮ ਦਾ। ਸੋ ਜੋ ਵੀ ਅਸੀਂ ਡਿਮਾਂਡਸ ਰੱਖਾਂਗੇ, ਉਹ ਗਵਰਨਮੈਂਟ ਨੂੰ ਹੀ ਅਸੀਂ ਰਿਕੁਐਸਟ ਕਰਾਂਗੇ ਉਹਦੀ ਗ੍ਰਾਂਟਸ ਇਸ਼ੂ ਕਰਨ ਲਈ।
ਕਿਹੜੇ ਕਿਹੜੇ ਪਿੰਡਾਂ ਨੂੰ, ਦੋ ਪਿੰਡ ਜਿਹੜੇ ਤੁਹਾਡੇ ਬਣਾਏ ਗਏ ਨੇ, sarpanch ਬਣਾਏ ਗਏ ਨੇ?
ਇੱਕ ਤਾਂ ਸਾਡਾ ਪਿੰਡ ਇਹ ਹੈਗਾ ਜੀ ਉਲਟਪੁਰ, ਸਾਡੇ ਨਾਲ ਦਾ ਪਿੰਡ ਹੈਗਾ ਜੀ ਮਹਿਮੂਦਪੁਰ। ਇਸ ਵਾਰੀ ਉੱਥੇ ਵੀ ਸਰਬਸੰਮਤੀ ਨਾਲ ਹੀ ਕਾਗਜ਼ ਭਰੇ ਗਏ ਨੇ। ਸੋ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਵੀ ਸਾਡੇ ਪਿੰਡ ਤੋਂ ਜਿਹੜੇ ਨਾਲ ਦੇ ਪਿੰਡ ਨੇ, ਆਲੇ ਦੁਆਲੇ ਦੇ ਪਿੰਡ ਦੇ ਨੇਬਰਹੁੱਡ ਹੈ, ਉਹ ਵੀ ਸਿੱਖੇ ਤੇ ਉਹ ਇਹ ਸਾਡਾ ਇਹ ਰੋਲ ਮਾਡਲ ਨੂੰ ਅਡਾਪਟ ਕਰਕੇ ਤੇ ਸਰਬਸੰਮਤੀ।
ਬਾਪੂ ਜੀ, ਕੀ ਨਾਮ ਹੈ ਤੇ ਕਿਹੜੇ ਪਿੰਡ ਤੋਂ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ?
ਸਾਡਾ ਪਿੰਡ ਮਹਿਮੂਦਪੁਰਾ, ਮੈਂ ਸਤਵੰਤ ਸਿੰਘ ਸਾਬਕਾ sarpanch, ਅਤੇ ਅਸੀਂ ਸੰਮਤੀ ਦੇ ਵਿੱਚ ਕਾਕਾ ਗੁਰਪ੍ਰੀਤ ਸਿੰਘ, ਉਹਨਾਂ ਦੀ ਮਿਸਿਜ ਸਤਿੰਦਰ ਸਤਿੰਦਰ ਕੌਰ sarpanch ਚੁਣੀ ਹੈ ਲੇਡੀ ਸੀਟ ਦੀ ਸਾਡੀ। ਪਿਛਲੀ ਵਾਰੀ ਸਾਡੇ ਇਲੈਕਸ਼ਨ ਹੋਇਆ, ਅਸੀਂ ਵੀ ਹੁਣ ਫਿਰ ਦੇਖ ਕੇ ਇਹੀ ਚੀਜ਼ਾਂ ਨੂੰ ਉਹ ਕਰਿਆ ਵੀ ਸਰਬ ਮਤਲਬ ਸੰਮਤੀ 'ਚ ਜ਼ਿਆਦਾ ਫਾਇਦਾ, ਪਿਆਰ ਆਪਸ 'ਚ ਪਿਆਰ ਰਹੇਗਾ, ਬੋਲ ਚਾਲ ਵਧੀਆ ਹੁੰਦੀ ਹੈ, ਲੋਕਾਂ ਦਾ ਮਿਲਵਰਤਨ ਵਧੀਆ ਹੁੰਦਾ, ਕੀ ਧਰਿਆ ਹੋਇਆ ਉਸ 'ਚ। ਹੁਣ ਇਸ ਚੀਜ਼ ਕਰਕੇ ਜਿਵੇਂ ਕਹਿੰਦੇ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਆ, ਵੀ ਜੀ ਉਹਨਾਂ ਦੇ ਪਿੰਡੋਂ ਉਲਟਪੁਰ ਦਾ ਜਿਹੜਾ ਸਾਨੂੰ ਲੱਗਿਆ ਵੀ ਅੱਜ ਤੱਕ ਉਰੇ ਵੋਟ ਨਹੀਂ ਪਈ, ਸਾਡੇ 'ਚ ਵੀ ਕੋਈ ਕਮੀ ਆ, ਅਸੀਂ ਉਹ ਕਮੀਆਂ ਦੂਰ ਕਰੀਆਂ, ਆਪਸ 'ਚ ਬੈਠੇ ਬੈਠ ਕੇ ਸਲਾਹ ਮਸ਼ਵਰਾ ਕਰਿਆ, ਉਹਨੂੰ ਮੌਕਾ ਦਿਆ, ਤਾਂ ਉਹ ਸਰਬਸੰਮਤੀ ਦੇ ਵਿੱਚ ਅਸੀਂ ਮਤਲਬ sarpanch ਚੁ- ਚੁਣੀ ਆ ਲੇਡੀ, ਅਤੇ ਉਸ ਨਾਲ ਬਹੁਤ ਵਧੀਆ। ਬਾਕੀ ਹੁਣ ਜਿੰਨਾ ਵਿਕਾਸ ਆ ਸਾਡਾ, ਤਕਰੀਬਨ ਕਈ ਕੰਮ ਦੋਏ ਪਿੰਡਾਂ ਦੇ ਇਕੱਠੇ ਹੀ ਹੋਣ ਵਾਲੇ ਆ। ਜਿਵੇਂ ਸਾਡੇ ਹੁਣ ਕੋਈ ਪਸ਼ੂਆਂ ਦਾ ਹਸਪਤਾਲ ਸੋਚ ਰਹੇ ਹਾਂ ਅਸੀਂ, ਸਾਡੇ ਇਲਾਕੇ 'ਚ ਨਹੀਂ ਹੈ, ਉਹ ਸਾਡੇ ਕੋਲ ਜਗ੍ਹਾ ਹੈਗੀ ਹੈ ਮਹਿਮੂਦਪੁਰ ਰੋਡ ਦੇ ਉੱਪਰ। ਸਟੇਡੀਅਮ ਦਾ ਹੈ ਅਸੀਂ ਰੱਖਿਆ ਆ। ਇੱਕ ਅਸੀਂ ਹਾਈ ਸਕੂਲ ਦਾ ਸੋਚ ਰਹੇ ਹਾਂ ਵੀ ਉਹ ਵੀ ਉੱਥੇ ਜਗ੍ਹਾ ਹੈਗੀ ਆ, ਜਾਂ ਉਰੇ ਵੀ ਦੋਏ ਪਿੰਡਾਂ 'ਚ ਕਿਤੇ ਬਣ ਜੇ ਸਾਡੇ। ਇਹੋ ਜਿਹੀ ਚੀਜ਼ਾਂ ਵੀ ਇੱਕ ਬੱਸ ਦਾ ਇਸ਼ੂ ਆ ਸਾਡਾ ਵੀ ਉਰੇ ਬੱਸ ਪੀ ਆਰ ਟੀ ਸੀ ਦੀ ਇੱਕ ਟਾਈਮ ਆਉਂਦੀ ਆ ਸਵੇਰੇ ਸ਼ਾਮ, ਉਹ ਤਿੰਨ ਟਾਈਮ ਹੋ ਜਾਏ, ਬੱਚੇ ਪੜ੍ਹਨ ਵਾਲੇ ਜਾਂਦੇ ਆ ਪਟਿਆਲੇ। ਅਤੇ ਦੂਜਾ ਵੀ ਹੜ੍ਹ ਪੀੜਤ ਏਰੀਆ ਸਾਡਾ ਇਹ, ਉੱਧਰੋਂ ਘੱਗਰ ਦੀ ਮਾਰ ਆ, ਇੱਧਰ ਮੀਰਾਂਪੁਰ ਦੀ ਆ। ਇੱਕ ਹਰਿਆਣੇ ਦੇ ਜਿਹੜਾ ਪ- ਪਰਲੇ ਪਾਸੇ ਸੜਕ ਹਰਿਆਣੇ ਵਾਲਿਆਂ ਨੇ ਉੱਚੀ ਚੱਕਤੀ, ਉੱਥੇ ਇੱਕ ਪੁਲ ਆ, ਉਹ ਹਰਿਆਣੇ ਦੀ ਹੱਦ ਦੇ ਵਿੱਚ ਆਉਂਦਾ, ਉਹ ਸਾਨੂੰ ਡਾਫ ਆ, ਉੱਥੋਂ ਪਾਣੀ ਕਰੋਸ ਨਹੀਂ ਹੁੰਦਾ, ਪਿੱਛੇ ਬੈ- ਬੈਕ ਪਾਣੀ ਵੱਜਦਾ ਘੱਗਰ ਦਾ ਨਿਕਲਦਾ, ਉਹ ਫਿਰ ਕਈ ਦਿਨਾਂ ਤਿੰਨ ਤਿੰਨ ਚਾਰ ਚਾਰ ਦਿਨ ਪਾਣੀ ਨਹੀਂ ਨਿਕਲਦਾ। ਜਿੱਥੇ ਆਪਾਂ ਉਰੇ ਬੈਠੇ ਉਰੇ ਤਿੰਨ ਤਿੰਨ ਫੁੱਟ ਪਾਣੀ ਸੀ ਪਿਛਲੇ ਸਾਲ। ਫਿਰ ਐਤਕੀ ਨੇ ਅਸੀਂ ਉਹ ਸੋਚਦੇ ਹਾਂ ਵੀ ਸਰਕਾਰਾਂ ਨੂੰ ਦੋਨੇ ਹਰਿਆਣਾ ਪੰਜਾਬ ਸਰਕਾਰ ਗੱਲ ਕਰਕੇ ਉਹ ਬੜਾ ਪੁਲ ਲੱਗੇ, ਸੈਫਨ ਵੱਡਾ ਹੋਵੇ, ਸਾਡੇ ਪਾਣੀ ਦੀ ਨਿਕਾਸੀ ਹੋਵੇ। ਅਤੇ ਫਿਰ ਇੱਧਰ ਸਰਕਾਰਾਂ ਨੇ ਸਾਡਾ ਘੱਗਰ ਦੇ ਬੰਨ੍ਹ ਬਾਰੇ ਅਸੀਂ ਬਹੁਤ ਜਾਂਦੇ ਰਹੇ, ਇਹਨਾਂ ਨੇ ਕੋਈ ਸਾਡਾ ਸਾਥ ਨਹੀਂ ਕੋਈ ਦਿਆ। ਫਿਰ ਅਸੀਂ ਖਾਲਸਾ ਏਡ ਵਾਲਿਆਂ ਕੋਲ ਗਏ, ਉਹਨਾਂ ਨੇ ਵਿਚਾਰਿਆਂ ਨੇ ਐਤਕੀ ਖਾਲਸਾ ਏਡ ਵਾਲਿਆਂ ਨੇ ਨਵੀਂ ਜੇ ਸੀ ਬੀ ਮਸ਼ੀਨ ਭੇਜੀ ਅਤੇ ਸਾਡਾ ਅੱਧ ਪਚੱਧ ਬੰਨ੍ਹ ਲੱਗ ਲੱਗ ਗਿਆ ਜੀ, ਅੱਧਾ ਕੁ ਰਹਿ ਗਿਆ। ਪਰ ਚਲੋ ਬਾਅਦ 'ਚ ਲੇਟ ਜਦ ਤੋਂ ਬਰਸਾਤਾਂ ਸ਼ੁਰੂ ਹੋ ਗਈਆਂ। ਅਤੇ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਸੀ, ਹਜ਼ਾਰਾਂ ਪੰਜ ਚਾਰ ਹਜ਼ਾਰ ਏਕੜ ਫਸਲ ਮਰਦੀ ਹੈ ਜਿਹੜੇ ਪਾਣੀ ਦੇ ਕਾਰਨ। ਇਹ ਦੋਏ ਘੱਗਰ ਅਤੇ ਮੀਰਾਪੁਰ ਚੋਏ ਦੇ ਸੈਂਟਰ ਦੇ ਵਿੱਚ ਇਹ ਦੋ ਤਿੰਨ ਪਿੰਡ ਆ ਗਏ ਜੀ। ਬਸ ਸਾਡਾ ਤਾਂ ਇਹ ਆ ਵੀ ਸਾਰੇ ਇਲਾਕੇ ਦਾ ਕੰਮ ਆ, ਸਰਕਾਰ ਇੱਧਰ ਧਿਆਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹੋਗੇ ਜੀ ਸਰ?
ਮੈਂ ਸਭ ਤੋਂ ਪਹਿਲਾਂ ਜੋ ਪਿੰਡ ਦੀਆਂ ਲੋੜਾਂ ਉਹਨਾਂ ਬਾਰੇ ਗੱਲ ਕਰੂੰਗਾ। ਸਭ ਤੋਂ ਪਹਿਲੀ ਚੀਜ਼ ਤਾਂ ਪਾਣੀ ਆ। ਜੇ ਪਾਣੀ ਸਾਫ਼ ਹੋਊਗਾ, ਪਾਣੀ ਦੀ ਸੁਵਿਧਾ ਹੋਊਗੀ ਤਾਂ ਪਿੰਡ ਨੂੰ ਫਾਇਦਾ ਹੋਊਗਾ। ਸਾਡੇ ਪਿੰਡ 'ਚ ਪਾਣੀ ਜਿਹੜੀ ਟੈਂਕੀ ਆ ਉਹ ਨਹੀਂ ਹੈਗੀ, ਤੀਸਰੇ ਪਿੰਡ ਤੋਂ ਪਾਣੀ ਆਉਂਦਾ, ਕਈ ਵਾਰੀ ਆ ਜਾਂਦਾ, ਕਈ ਵਾਰੀ ਨਹੀਂ ਆਉਂਦਾ। ਮੈਂ ਚਾਹੁੰਦਾ ਵੀ ਸਰਕਾਰ ਨੂੰ ਬੇਨਤੀ ਕਰਦਾ ਵੀ ਸਾਡੇ ਪਿੰਡ 'ਚ ਪਾਣੀ ਵਾਲੀ ਟੈਂਕੀ ਲਾਈ ਜਾਵੇ। ਇੱਕ ਛੱਪੜ ਦੀ ਚਾਰ ਦੀਵਾਰੀ, ਸਾਫ਼ ਸਫਾਈ, ਪਿੰਡ ਦੇ ਪ- ਗੰਦੇ ਪਾਣੀ ਦੀ ਨਿਕਾਸੀ, ਇਹ ਜ਼ਰੂਰੀ ਆ। ਅਤੇ ਉਸ ਤੋਂ ਪਹਿਲਾਂ ਮੈਂ ਜਿਹੜੀ ਨਵੀਂ ਬਣੀ ਪੰਚਾਇਤ, sarpanch ਬਣਿਆ ਸਾਡੇ ਮਾਨਯੋਗ ਸਿਮਰਪ੍ਰੀਤ ਸਿੰਘ ਜੀ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਪਿੰਡ ਵੱਲੋਂ ਵੀ। ਸਾਡੇ ਪਿੰਡ 'ਚ ਕੋਈ ਜਾਤ ਪਾਤ ਦਾ ਸਵਾਲ ਨਹੀਂ, ਕਿਸੇ ਤਰ੍ਹਾਂ ਦਾ ਲੜ- ਲੜਾਈ ਝਗੜਾ ਨਹੀਂ ਹੈਗਾ। ਸਾਡੇ ਗੁਆਂਢ 'ਚ ਪਿੰਡ ਆ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਆਪਣਾ sarpanch ਚੁਣ ਲੈਂਦੇ ਆ। ਇਹੀ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।